ਡਾਕਟਰ ਮਨਮੋਹਨ ਸਿੰਘ ਜਵਾਹਰ ਲਾਲ ਨਹਿਰੂ ਤੋਂ ਬਾਅਦ ਐਸੇ ਪਹਿਲੇ ਪ੍ਰਧਾਨ ਮੰਤਰੀ ਬਣੇ ਜਿਹੜੇ ਦੁਬਾਰਾ ਤੋਂ ਫਿਰ ਰੀ-ਇਲੈਕਟ ਹੋਏ ਨਾਲ ਦੀ ਨਾਲ। ਬੜੀ ਮਾਣ ਵਾਲੀ ਗੱਲ ਹੈ ਗੁਰਲਾਲ ਕਿ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸੀਗੇ। ਮਨਮੋਹਨ ਸਿੰਘ ਇੰਨਾ ਕੁਝ ਲੈ ਕੇ ਆਏ ਇੰਡੀਆ ਦੇ ਵਿੱਚ ਕਿ ਗਿਣਾਉਣਾ ਮੁਸ਼ਕਿਲ ਹੋ ਜਾਊਗਾ। 2008 ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਰਿਸੈਸ਼ਨ ਆਇਆ ਸੀਗਾ, ਉਦੋਂ ਅਮਰੀਕਾ ਵਰਗੀ ਸੁਪਰ ਇਕਨੋਮਿਕ ਪਾਵਰ ਸੀ ਜਿਹੜੀ ਉਹ ਵੀ ਹਿੱਲ ਗਈ ਸੀ। ਅਮਰੀਕਾ ਦੇ ਵਿੱਚ ਵੀ ਬੇਰੁਜ਼ਗਾਰੀ ਦਰ ਬਹੁਤ ਵੱਧ ਗਈ ਸੀ, ਪਰ ਉਹ ਦੌਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗੇ ਦੇਸ਼ ਦੇ, ਪਰ ਇੰਡੀਆ ਦੇ ਉੱਤੇ ਉਸ ਰਿਸੈਸ਼ਨ ਦਾ ਕੋਈ ਫਰਕ ਨਹੀਂ ਪਿਆ ਸੀ। ਤੇ ਇਸ ਦੀ ਤਾਰੀਫ ਉਦੋਂ ਦੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਸੀਗੇ ਬਰਾਕ ਓਬਾਮਾ, ਉਹਨਾਂ ਨੇ ਵੀ ਕੀਤੀ ਸੀ ਕਿ ਮਨਮੋਹਨ ਸਿੰਘ ਤੁਸੀਂ ਇਹੋ ਜਿਹਾ ਕੀ ਕੀਤਾ ਕਿ ਜਿਹੜਾ ਅਸੀਂ ਹਿੱਲ ਗਏ ਪਰ ਤੁਹਾਡਾ ਦੇਸ਼ ਨਹੀਂ ਹਿੱਲਿਆ ਇਸ ਰਿਸੈਸ਼ਨ ਦੇ ਵਿੱਚ।
ਰਾਓ ਸਾਹਿਬ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਇਸ ਦੁਨੀਆ 'ਚ ਨਹੀਂ ਰਹੇ। ਬੀਤੇ ਰਾਤ ਉਹਨਾਂ ਨੇ ਏਮਸ ਦੇ ਵਿੱਚ ਅਖੀਰਲੇ ਸਾਹ ਲਏ ਆ। ਜੀ।
ਹਾਂ ਬਿਲਕੁਲ ਗੁਰਲਾਲ, ਦੇਖੋ ਇਹਦੇ ਨਾਲ ਹੀ ਜਦੋਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਆਖਰੀ ਸਾਹ ਲਏ ਤਾਂ ਇਕੱਲਾ ਦੇਸ਼ ਦਾ ਹੀ ਨਹੀਂ ਬਲਕਿ ਪੂਰੀ ਦੁਨੀਆ ਦਾ ਇੱਕ ਉਹ ਮਹਾਨ ਅਰਥ ਸ਼ਾਸਤਰੀ ਵੀ ਚਲਿਆ ਗਿਆ ਉਹਨਾਂ ਦੇ ਨਾਲ, ਜਿਹਦੀ ਪੂਰੀ ਦੁਨੀਆ ਦੇ ਵਿੱਚ ਤਾਰੀਫ ਹੁੰਦੀ ਰਹੀ। ਜਦੋਂ ਤੋਂ ਮਨਮੋਹਨ ਸਿੰਘ ਹੋਰਾਂ ਨੇ ਭਾਰਤ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨਾ ਸ਼ੁਰੂ ਕੀਤਾ ਤੇ ਉਦੋਂ ਤੋਂ ਲੈ ਕੇ ਜਦੋਂ ਤੱਕ ਉਹ ਵਰਕਿੰਗ ਕੰਡੀਸ਼ਨ 'ਚ ਰਹੇ, ਯਾਨੀ 2014 ਤੱਕ ਉਹ ਪ੍ਰਧਾਨ ਮੰਤਰੀ ਰਹੇ, ਬਾਅਦ ਦੇ ਵਿੱਚ ਰਾਜ ਸਭਾ ਮੈਂਬਰ ਵੀ ਮਈ ਜਿਹੜਾ ਇਸੇ ਸਾਲ ਤੱਕ ਰਹੇ, ਅਪ੍ਰੈਲ ਮਈ 'ਚ ਉਹਨਾਂ ਦੀ ਟਰਮ ਸਮਾਪਤ ਹੋਈ ਸੀ। ਸੋ ਇਸ ਪੂਰੇ ਕਾਰਜਕਾਲ ਦੇ ਦੌਰਾਨ ਮਨਮੋਹਨ ਸਿੰਘ ਨੇ ਜੋ ਵੀ ਕੀਤਾ ਉਹਦੇ 'ਚ ਖਾਸ ਗੱਲ ਇਹ ਰਹੀ ਕਿ ਇੰਡੀਆ ਅਪ ਹੀ ਗਿਆ, ਡਾਊਨ ਨਹੀਂ ਗਿਆ। ਚਾਹੇ ਉਹ GDP ਹੋਵੇ, ਚਾਹੇ ਇੰਪੋਰਟ ਦਾ ਜਿਹੜਾ ਰਿਜ਼ਰਵ ਹੁੰਦਾ, ਰਿਜ਼ਰਵ ਡਾਲਰ ਹੁੰਦੇ ਆ ਇੰਪੋਰਟ ਦੇ ਹਰ ਇੱਕ ਦੇਸ਼ ਦੇ ਕੋਲ, ਚਾਹੇ ਉਹਨਾਂ 'ਚ ਬੜ੍ਹੋਤਰੀ ਹੋਵੇ, ਕਿਸ ਤਰੀਕੇ ਦੇ ਨਾਲ ਸਾਦਗੀ ਭਰਾ ਜੀਵਨ ਜਿਊਣਾ ਜੇ ਤੁਸੀਂ ਪ੍ਰਧਾਨ ਮੰਤਰੀ ਦੀ ਕੁਰਸੀ 'ਤੇ ਵੀ ਹੋ, ਕਿਸ ਤਰੀਕੇ ਦੇ ਨਾਲ ਤੁਸੀਂ ਚੁੱਪ ਰਹਿ ਕੇ ਆਪਣੀ ਖਾਮੋਸ਼ੀ ਦੇ ਨਾਲ ਵੀ ਜਵਾਬ ਦੇ ਸਕਦੇ ਹੋ, ਇਹ ਸਭ ਕੁਝ ਡਾਕਟਰ ਮਨਮੋਹਨ ਸਿੰਘ ਹੋਰਾਂ ਤੋਂ ਸਿੱਖਿਆ ਜਾ ਸਕਦਾ, ਉਹਨਾਂ ਦੇ ਲਾਈਫ ਸਟਾਈਲ, ਉਹਨਾਂ ਦੇ ਜੀਵਨ ਤੋਂ ਸਿੱਖਿਆ ਜਾ ਸਕਦਾ। ਬੇਸ਼ੱਕ ਕੱਲ੍ਹ ਤੱਕ ਡਾਕਟਰ ਮਨਮੋਹਨ ਸਿੰਘ ਸਾਡੇ ਵਿਚਕਾਰ ਸੀ, ਅੱਜ ਹੈ ਨਹੀਂ ਗੇ, ਪਰ ਮਨਮੋਹਨ ਸਿੰਘ ਦਾ ਜਿਹੜੀ ਲਾਈਫ ਹੈ ਨਾ, ਉਹ ਬਾ ਕਮਾਲ ਦੀ ਹੈ ਗੁਰਲਾਲ। ਮਤਲਬ ਉਹ ਇੱਕ ਟਾਈਮ ਐਸਾ ਸੀ ਕਿ ਉਹਨਾਂ ਨੇ ਕੈਂਬਰਿਜ ਤੇ ਆਕਸਫੋਰਡ ਵਰਗੀਆਂ ਯੂਨੀਵਰਸਿਟੀਆਂ ਤੋਂ ਇਕਨੋਮਿਕਸ ਦੀ ਪੜ੍ਹਾਈ ਕੀਤੀ, ਇਕਨੋਮਿਕਸ ਦੇ ਵਿੱਚ ਜਿਹੜੀ ਆ ਡੀਫਿਲ ਕੀਤੀ, ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਸੋਚਿਆ ਕਿ ਮੈਂ ਵਾਪਸ ਇੰਡੀਆ ਜਾਣਾ, ਦੇਸ਼ ਦੇ ਨਾਲ ਲਗਾਵ ਕਹਿ ਲਓ ਚਾਹੇ ਧਰਤੀ ਨਾਲ ਮੋਹ ਕਹਿ ਲਓ। ਇੰਨਾ ਪੜ੍ਹਾਈ ਕਰਕੇ ਅਮਰੀਕਾ ਦੇ ਵਿੱਚ ਉਹ ਵਾਪਸ ਇੰਡੀਆ ਦੇ ਵਿੱਚ ਆਏ। ਨਹੀਂ ਤਾਂ ਬਹੁਤ ਸਾਰੇ ਲੋਕ ਹੁੰਦੇ ਨੇ ਕਿ ਉੱਥੇ ਹੀ ਸੈਟਲ ਹੋ ਜਾਂਦੇ, ਅਗਲਾ ਕਹਿੰਦਾ ਕਿ ਇੱਥੇ ਅਸੀਂ ਵਧੀਆ ਅਰਨ ਕਰ ਲਾਂਗੇ, ਪਰ ਡਾਕਟਰ ਸਾਹਿਬ ਵਾਪਸ ਆਏ। ਸ਼ਾਇਦ ਉਹਨਾਂ ਦੀ ਜਿਹੜੀ ਡੈਸਟਨੀ ਸੀ ਨਾ, ਤੇ ਉਹ ਉਹਨਾਂ ਨੂੰ ਵਾਪਸ ਲੈ ਕੇ ਆਈ ਸੀ, ਕਿਉਂਕਿ ਉਹਨਾਂ ਦੀ ਕਿਸਮਤ ਨੇ ਜਾਂ ਉਹਨਾਂ ਦਾ ਜੋ ਭਵਿੱਖ ਸੀ ਉਹ ਇਹ ਸੀ ਕਿ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਣਾ, ਉਹ ਵੀ ਇੱਕ ਵਾਰ ਨਹੀਂ, ਲਗਾਤਾਰ ਦੋ ਵਾਰ। ਤੇ ਡਾਕਟਰ ਮਨਮੋਹਨ ਸਿੰਘ ਜਵਾਹਰ ਲਾਲ ਨਹਿਰੂ ਤੋਂ ਬਾਅਦ ਐਸੇ ਪਹਿਲੇ ਪ੍ਰਧਾਨ ਮੰਤਰੀ ਬਣੇ ਜਿਹੜੇ ਦੁਬਾਰਾ ਤੋਂ ਫਿਰ ਰੀ-ਇਲੈਕਟ ਹੋਏ ਨਾਲ ਦੀ ਨਾਲ। ਤੇ ਕਿਉਂਕਿ 2004 ਦੇ ਵਿੱਚ ਉਹ ਬਣੇ ਪ੍ਰਧਾਨ ਮੰਤਰੀ ਜਦੋਂ ਯੂਪੀਏ ਦੀ ਸਰਕਾਰ ਬਣੀ, 2009 ਚ ਰੀ-ਇਲੈਕਸ਼ਨ ਹੋਈ ਲੋਕ ਸਭਾ ਦੀ, ਉਸ ਦੇ ਵਿੱਚ ਫਿਰ ਯੂਪੀਏ ਦੀ ਸਰਕਾਰ ਬਣੀ ਤੇ ਫਿਰ ਨਾਲ ਦੀ ਨਾਲ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ। ਬਹੁਤ ਸਾਰੇ ਕਿੱਸੇ ਨੇ ਉਹਨਾਂ ਦੀ ਲਾਈਫ ਦੇ, ਬਹੁਤ ਸਾਰੀਆਂ ਕਹਾਣੀਆਂ ਨੇ। ਥੋੜ੍ਹਾ ਜਿਹਾ ਸ਼ੁਰੂ ਤੋਂ ਆਪਾਂ ਕਰਦੇ ਹਾਂ। ਦੇਖੋ, ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਜਨਮ 1932 ਚ ਹੋਇਆ ਸੀ, ਜਦੋਂ ਦੇਸ਼ ਆਜ਼ਾਦ ਨਹੀਂ ਸੀ, ਤੇ ਉਦੋਂ ਉਹਨਾਂ ਦਾ ਜਿਹੜਾ ਸਾਰਾ ਪਰਿਵਾਰ ਸੀ ਪਾਕਿਸਤਾਨ ਦੇ ਵਿੱਚ ਰਹਿੰਦਾ ਸੀਗਾ। ਇੱਕ ਗਾਹ ਇਲਾਕਾ ਹੈ ਪਾਕਿਸਤਾਨ, ਇੱਧਰ ਲਾਹੌਰ ਦੇ ਵੱਲ, ਤੇ ਉੱਥੇ ਉਹਨਾਂ ਦਾ ਪਰਿਵਾਰ ਸੈਟਲ ਸੀ। ਪਰ ਜਿਵੇਂ ਪਾਰਟੀਸ਼ਨ ਹੋਇਆ 47 ਦੇ ਵਿੱਚ ਦੇਸ਼ ਦੀ ਵੰਡ ਹੋਈ, ਤਾਂ ਕਿਉਂਕਿ ਉਹ ਬਤੌਰ ਇੱਕ ਸਿੱਖ ਫੈਮਿਲੀ ਸੀ, ਕਿਉਂਕਿ ਬਹੁਤ ਸਾਰੇ ਉਸ ਵੇਲੇ ਜਿਹੜੇ ਸਿੱਖ ਪਰਿਵਾਰ ਜਾਂ ਹਿੰਦੂ ਪਰਿਵਾਰ ਪਾਕਿਸਤਾਨ ਦੇ ਵਿੱਚ ਰਹਿੰਦੇ ਸੀ ਉਹ ਇੰਡੀਆ ਆਏ, ਤੇ ਇੰਡੀਆ ਦੇ ਵਿੱਚ ਜਿਹੜੇ ਬਹੁਤ ਸਾਰੇ ਮੁਸਲਿਮ ਪਰਿਵਾਰ ਰਹਿੰਦੇ ਸੀ ਉਹ ਪਾਕਿਸਤਾਨ ਚਲੇ ਗਏ। ਸੋ ਡਾਕਟਰ ਸਾਹਿਬ ਦੀ ਫੈਮਿਲੀ ਵੀ ਪਾਕਿਸਤਾਨ ਤੋਂ ਸ਼ਿਫਟ ਕਰਕੇ ਪਾਰਟੀਸ਼ਨ ਤੋਂ ਬਾਅਦ ਇੰਡੀਆ ਆ ਗਈ। ਤੇ ਪਹਿਲਾਂ ਉਹ ਹਲਦਵਾਨ ਉੱਤਰਾਖੰਡ ਦੇ ਵਿੱਚ ਆਈ ਉਹਨਾਂ ਦੀ ਫੈਮਿਲੀ, ਪਰ ਉੱਥੇ ਜ਼ਿਆਦਾ ਸਮਾਂ ਸੈਟਲ ਨਹੀਂ ਹੋਏ। ਫਿਰ ਉਹ ਅੰਮ੍ਰਿਤਸਰ ਆ ਗਈ ਉਹਨਾਂ ਦੀ ਫੈਮਿਲੀ, ਫਿਰ ਉੱਥੇ ਅੰਮ੍ਰਿਤਸਰ ਦੇ ਵਿੱਚ ਸੈਟਲ ਹੋਈ ਫੈਮਿਲੀ। ਤੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਜਿਹੜੀ ਪਹਿਲੀ ਪੜ੍ਹਾਈ ਕਹਿ ਲਈਏ ਤਾਂ ਉਹ ਪਹਿਲੀਆਂ ਕਲਾਸਾਂ 7-8 ਕਲਾਸਾਂ ਤਾਂ ਉਰਦੂ ਦੇ ਵਿੱਚ ਹੀ ਕੀਤੀਆਂ ਸੀ ਉਹਨਾਂ ਨੇ। ਉਰਦੂ ਵੀ ਬਹੁਤ ਚੰਗੇ ਤਰੀਕੇ ਦੇ ਨਾਲ ਉਹ ਜਾਣਦੇ ਸੀ, ਬਹੁਤ ਸਾਰੀਆਂ ਸਪੀਚਾਂ ਉਹ ਉਰਦੂ ਦੇ ਵਿੱਚ ਹੀ ਪੜ੍ਹਦੇ ਸੀਗੇ ਟਰਾਂਸਲੇਟ ਕਰਕੇ ਹਿੰਦੀ ਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ, ਕਿਉਂਕਿ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਹੈ ਉਹ ਅੰਗਰੇਜ਼ਾਂ ਦੇ ਸਮੇਂ ਤੋਂ ਹੀ ਆ। ਸੋ ਪੰਜਾਬ ਯੂਨੀਵਰਸਿਟੀ ਤੋਂ ਉਹਨਾਂ ਨੇ ਮੈਟ੍ਰਿਕ ਕੀਤੀ ਪਹਿਲਾਂ ਤਾਂ।
ਤੇ ਫਿਰ ਤੁਸੀਂ ਦੇਖੋ ਕਿ ਸਾਲ 50ਵੇਂ ਦਹਾਕੇ ਦੇ ਵਿੱਚ, 1950-60 ਦੇ ਦਹਾਕੇ 'ਚ ਡਾਕਟਰ ਮਨਮੋਹਨ ਸਿੰਘ ਹੋਰੀ ਅਮਰੀਕਾ ਗਏ ਪੜ੍ਹਾਈ ਕਰਨ ਦੇ ਲਈ, ਹਾਇਰ ਐਜੂਕੇਸ਼ਨ ਦੇ ਲਈ। ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਗਏ, ਉੱਥੋਂ ਇਕਨੋਮਿਕਸ ਦੀ ਆਨਰ ਕੀਤੀ ਉਹਨਾਂ ਨੇ। ਫਿਰ ਆਨਰ ਕਰਕੇ ਉਹਨਾਂ ਨੇ ਇਕਨੋਮਿਕਸ ਦੀ ਡੀਫਿਲ ਕੀਤੀ ਆਕਸਫੋਰਡ ਯੂਨੀਵਰਸਿਟੀ ਤੋਂ। ਇੰਨਾ ਪੜ੍ਹਾਈ ਲਿਖਾਈ ਕਰਕੇ ਫਿਰ ਉਹ ਵਾਪਸ ਇੰਡੀਆ ਆਏ। ਇੰਡੀਆ ਆ ਕੇ ਜਿੱਥੋਂ ਪੰਜਾਬ ਯੂਨੀਵਰਸਿਟੀ ਤੋਂ ਉਹਨਾਂ ਨੇ ਸਿੱਖਿਆ ਹਾਸਲ ਕੀਤੀ, ਇੱਥੇ ਹੀ ਉਹ ਉਹਨਾਂ ਨੂੰ ਨੌਕਰੀ ਮਿਲੀ, ਇੱਥੇ ਪੜ੍ਹਾਈ ਕੀਤੀ ਉਹਨਾਂ ਨੇ, ਚੰਗੇ ਅਹੁਦਿਆਂ 'ਤੇ ਰਹੇ। ਅਤੇ ਇੱਕ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇੱਕ ਕਾਲਜ ਸੀ, ਉੱਥੇ ਵੀ ਉਹਨਾਂ ਨੇ ਪੜ੍ਹਾਈ ਜਿਹੜੀ ਕਰਵਾਈ ਬੱਚਿਆਂ ਨੂੰ। ਪਰ ਉਸ ਤੋਂ ਬਾਅਦ ਹੌਲੀ ਹੌਲੀ, ਕਿਉਂਕਿ ਜਦੋਂ ਪਤਾ ਲੱਗਿਆ ਨਾ ਕਿ ਡਾਕਟਰ ਮਨਮੋਹਨ ਸਿੰਘ ਨੂੰ ਬਹੁਤ ਨੌਲੇਜ ਆ ਅਰਥ ਸ਼ਾਸਤਰ ਵਾਸਤੇ ਦੇ ਲਈ, ਇਕਨੋਮਿਕ ਦੀ ਬਹੁਤ ਜ਼ਿਆਦਾ ਉਹਨਾਂ ਨੂੰ ਨੌਲੇਜ ਆ, ਫਿਰ ਉਹ ਭਾਰਤ ਸਰਕਾਰ ਦੇ ਬੰਨਿਓ ਆਏ। ਪਹਿਲਾਂ ਉਹ UN ਦੇ ਵਿੱਚ ਵੀ ਰਹੇ, ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਉਹਨਾਂ ਨੇ ਸਰਵ ਕੀਤਾ ਅਤੇ ਫਿਰ 1971 ਦੇ ਵਿੱਚ ਉਹ ਭਾਰਤ ਸਰਕਾਰ ਦੇ ਆਰਥਿਕ ਸਲਾਹਕਾਰ ਬਣੇ ਅਤੇ ਫਿਰ ਸਲਾਹਕਾਰ ਜਿਹੜਾ ਵਿਭਾਗ ਸੀ ਉਹਦੇ ਮੁਖੀ ਬਣੇ। ਅਤੇ ਫਿਰ 1991 ਦਾ ਇੱਕ ਉਹ ਸਾਲ ਆਇਆ ਜਦੋਂ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਅਤੇ PV Narasimha Rao ਦੇਸ਼ ਦੇ ਪ੍ਰਧਾਨ ਮੰਤਰੀ ਸੀ ਅਤੇ PV Narasimha Rao doctor Manmohan Singh ਨੂੰ ਲੈ ਕੇ ਆਏ 1991 'ਚ ਪੋਲੀਟਿਕਸ ਦੇ ਵਿੱਚ ਅਤੇ ਉਹਨਾਂ ਨੂੰ ਵਿੱਤ ਮੰਤਰਾਲੇ ਦਾ ਜ਼ਿੰਮਾ ਦੇਤਾ, ਮਤਲਬ ਫਾਈਨੈਂਸ ਮਿਨਿਸਟਰ ਬਣਾਇਆ 1991 ਦੇ ਵਿੱਚ ਉਹਨਾਂ ਨੂੰ ਦੇਸ਼ ਦਾ। ਸੋ ਉਸ ਵੇਲੇ ਬਹੁਤ ਜਿਹੜੀ ਇਕਨੋਮਿਕ ਕੰਡੀਸ਼ਨ ਸੀ ਇੰਡੀਆ ਦੀ ਬਹੁਤ ਮਾੜੀ ਸੀਗੀ ਅਤੇ ਉਹ ਡਾਕਟਰ ਸਿੰਘ ਹੀ ਸੀਗੇ, ਮਨਮੋਹਨ ਸਿੰਘ ਹੀ ਸੀਗੇ ਕਿ ਜਿਨ੍ਹਾਂ ਨੇ ਉਸ ਮਾੜੇ ਹਾਲਾਤਾਂ ਦੇ ਵਿੱਚੋਂ ਇੰਡੀਆ ਦੀ ਇਕਨੋਮੀ ਨੂੰ ਆਪਣੀ ਸੋਚ ਸਮਝ ਦੇ ਨਾਲ ਬਾਹਰ ਕੱਢਿਆ, ਇੱਕ ਲੀਹ 'ਤੇ ਲਿਆਂਦੀ। ਅਤੇ ਉਸ ਵੇਲੇ ਦੀ ਗੱਲ ਹੈ ਅਤੇ ਉਸ ਵੇਲੇ ਜਿਹੜਾ ਇੱਕ ਫੋਰਨ ਇੰਪੋਰਟ ਕਰਨ ਦੇ ਲਈ ਨਾ ਇੱਕ ਫੋਰਨ ਰਿਜ਼ਰਵ ਫੰਡ ਹੁੰਦੇ ਨੇ, ਉਸ ਵੇਲੇ ਇੰਡੀਆ ਦੇ ਕੋਲ ਸਿਰਫ 1 ਬਿਲੀਅਨ US dollar ਸੀਗਾ ਕੁਛ ਬਾਹਰੋਂ ਇੰਪੋਰਟ ਕਰਨ ਦੇ ਲਈ, ਜਿਹੜਾ ਕਿ ਜੇ ਖਰਚਿਆ ਜਾਂਦਾ ਉਹ ਲਗਭਗ ਤਾਂ 2 ਕੁ ਹਫ਼ਤਿਆਂ ਤੱਕ ਦਾ ਪੈਸਾ ਸੀਗਾ ਇੰਡੀਆ ਦੇ ਕੋਲ। ਕਿਉਂਕਿ ਜਿਵੇਂ ਹੁਣ ਤੇਲ ਆ ਜਿਹੜਾ ਅਸੀਂ ਇੰਪੋਰਟ ਕਰਦੇ ਹਾਂ ਬਹੁਤ ਵੱਡੀ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੰਡੀਆ ਇੰਪੋਰਟ ਕਰਦਾ ਬਾਹਰਲੇ ਦੇਸ਼ਾਂ ਤੋਂ। ਸੋ 2 ਕੁ ਹਫ਼ਤਿਆਂ ਦਾ ਪੈਸਾ ਸੀਗਾ ਉਹ 1 ਬਿਲੀਅਨ। ਸੋ 1991 ਦੀ ਇਹ ਗੱਲ ਸੀਗੀ ਕਿ ਜਦੋਂ ਜਿਹੜਾ ਫੋਰਨ ਰਿਜ਼ਰਵ ਸੀ ਨਾ ਇੰਡੀਆ ਦੇ ਕੋਲ, ਉਹ ਸਿਰਫ 1 ਬਿਲੀਅਨ US dollar ਸੀਗਾ, ਜਿਹੜਾ ਸਿਰਫ 2 ਹਫ਼ਤੇ ਚੱਲਦਾ। ਅਤੇ ਇਹੀ ਕਰਦੇ ਕਰਦੇ ਡਾਕਟਰ ਮਨਮੋਹਨ ਸਿੰਘ ਨੇ 2007-8 ਦੇ ਵਿੱਚ 7-8 ਤੱਕ ਇਹੀ ਜਿਹੜਾ ਫੋਰਨ ਰਿਜ਼ਰਵ ਸੀਗਾ, ਡਾਕਟਰ ਮਨਮੋਹਨ ਸਿੰਘ ਨੇ 1 ਬਿਲੀਅਨ US dollar ਤੋਂ ਵਧਾ ਕੇ 600 ਬਿਲੀਅਨ US dollar ਕਰਤਾ ਸੀਗਾ। ਤੁਸੀਂ ਦੇਖੋ, 1 ਬਿਲੀਅਨ ਡਾਲਰ ਤੋਂ 600 ਬਿਲੀਅਨ ਡਾਲਰ ਮਹਿਜ਼ 7, 8, 9 ਸਾਲਾਂ ਦੇ ਵਿੱਚ ਕਰਨਾ ਇੱਕ ਬਹੁਤ ਵੱਡੀ ਇਹ ਉਸ ਵੇਲੇ ਉਪਲਬਧੀ ਸੀਗੀ ਡਾਕਟਰ ਮਨਮੋਹਨ ਸਿੰਘ ਦੀ, ਤੇ ਜਿਹਦੇ ਕਰਕੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਗਿਆ ਕਿ ਹਾਂ ਯਾਰ, ਇੰਡੀਆ ਦੇ ਕੋਲ ਇੱਕ ਐਸਾ ਅਰਥ ਸ਼ਾਸਤਰੀ ਮਿਲ ਗਿਆ ਇੰਡੀਆ ਨੂੰ, ਜਿਹੜਾ ਇੰਡੀਆ ਨੂੰ ਉਭਾਰ ਦੇਊਗਾ। ਤੇ ਫਿਰ ਉਸ ਤੋਂ ਬਾਅਦ ਦੇਖੋ ਤੁਸੀਂ 2014 4 ਦੇ ਵਿੱਚ ਯੂਪੀਏ ਦੀ ਸਰਕਾਰ ਬਣਦੀ ਹੈ ਤੇ ਕਿਸੇ ਨੂੰ ਪਤਾ ਨਹੀਂ ਸੀਗਾ ਕਿ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣ ਜਾਣਗੇ। ਉਦੋਂ ਹੋਇਆ ਕੀ ਸੀ ਕਿ ਯੂਪੀਏ ਜਿਹੜਾ ਅਲਾਇੰਸ ਸੀ ਕਾਂਗਰਸ ਦੇ ਨਾਲ, ਜਿਹੜੀਆਂ ਬਾਕੀ ਉਹਨਾਂ ਦੀਆਂ ਸਹਿਯੋਗੀ ਪਾਰਟੀਆਂ ਸੀ, ਉਹਦਾ ਯੂਪੀਏ ਜਿਹੜਾ ਅਲਾਇੰਸ ਸੀ ਉਹਨੂੰ ਬਹੁਮਤ ਮਿਲ ਗਈ। ਤੇ ਬਹੁਮਤ ਮਿਲ ਗਈ ਕਿਉਂਕਿ ਸਭ ਤੋਂ ਮੇਨ ਲੀਡਰ ਉਹਨਾਂ ਦੀ ਸੋਨੀਆ ਗਾਂਧੀ ਸੀ। ਤਾਂ ਸਾਰੇ ਦੇਸ਼ ਦੇ ਵਿੱਚ, ਕਿਉਂਕਿ ਉਹ ਬਣਨ ਵੀ ਜਾ ਰਹੀ ਸੀ ਸੋਨੀਆ ਗਾਂਧੀ ਪ੍ਰਾਈਮ ਮਿਨਿਸਟਰ, ਤਾਂ ਉਹਦੇ ਬੀਜੇਪੀ ਤੇ ਵਿਰੋਧੀ ਪਾਰਟੀਆਂ ਨੇ ਇੰਨਾ ਕੁ ਵਿਰੋਧ ਕੀਤਾ ਉਦੋਂ ਸੋਨੀਆ ਗਾਂਧੀ ਦਾ ਕਿ ਸੋਨੀਆ ਗਾਂਧੀ ਸਾਡੇ ਦੇਸ਼ ਦੀ ਜੰਮਪਲ ਹੈ ਨਹੀਂ ਗੀ, ਕਿਉਂਕਿ ਰਾਜੀਵ ਗਾਂਧੀ ਦੇ ਨਾਲ ਵਿਆਹ ਹੋਇਆ, ਖੁਦ ਉਹ ਇਟਲੀ ਦੇ ਰਹਿਣ ਵਾਲੇ ਸੀ। ਤਾਂ ਵਿਰੋਧੀ ਪਾਰਟੀਆਂ ਨੇ ਉਦੋਂ ਬਹੁਤ ਵੱਡਾ ਇੱਕ ਵਿਰੋਧ ਕੀਤਾ ਸੋਨੀਆ ਗਾਂਧੀ ਦਾ ਕਿ ਸੋਨੀਆ ਗਾਂਧੀ ਨੂੰ ਅਸੀਂ ਪ੍ਰਧਾਨ ਮੰਤਰੀ ਨਹੀਂ ਬਣਨ ਦੇਣਾ ਕਿਉਂਕਿ ਇਹ ਇਟਲੀ ਦੀ ਹੈ। ਤੇ ਉਸ ਵੇਲੇ ਸੋਨੀਆ ਗਾਂਧੀ ਨੇ ਇੱਕ ਐਸਾ ਮੂਵ ਖੇਡਿਆ ਜਿਹਨੇ ਸਾਰਿਆਂ ਨੂੰ ਹੈਰਾਨ ਕੀਤਾ ਤੇ ਸਿੱਖ ਜਗਤ ਦੇ ਵਿੱਚ ਉਸ ਮੂਵ ਦੀ ਬਹੁਤ ਸਾਰੀ ਖੁਸ਼ੀ ਹੋਈ, ਕਿਉਂਕਿ ਉਹ ਮੂਵ ਇਹ ਸੀ ਸੋਨੀਆ ਗਾਂਧੀ ਦਾ ਕਿ ਸੋਨੀਆ ਗਾਂਧੀ ਨੇ ਬਤੌਰ ਪ੍ਰਧਾਨ ਮੰਤਰੀ ਦੇ ਲਈ ਡਾਕਟਰ ਮਨਮੋਹਨ ਸਿੰਘ ਨੂੰ ਚੂਜ਼ ਕੀਤਾ। ਇਸੇ ਕਰਕੇ ਉਹ ਇੱਕ ਦੋ ਫਿਲਮਾਂ ਵੀ ਬਣੀਆਂ ਉਹਨਾਂ ਦੀ ਲਾਈਫ ਤੇ, ਉਹਨਾਂ ਨੂੰ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਵੀ ਕਿਹਾ ਜਾਂਦਾ, ਕਿਉਂਕਿ ਪਤਾ ਨਹੀਂ ਸੀ ਕਿਸੇ ਨੂੰ ਕਿ ਡਾਕਟਰ ਮਨਮੋਹਨ ਸਿੰਘ ਤਾਂ ਰੇਸ 'ਚ ਹੈ ਹੀ ਨਹੀਂ ਸੀ ਪ੍ਰਧਾਨ ਮੰਤਰੀ ਦੀ, ਵਿੱਤ ਮੰਤਰੀ ਜ਼ਰੂਰ ਬਣਦੇ ਆ ਰਹੇ ਸੀ ਉਹ। ਪਰ ਉਹ ਜਿਹੜਾ 2004 ਦਾ ਸਾਲ ਸੀ ਤੇ ਉਸ ਵੇਲੇ ਫਿਰ ਡਾਕਟਰ ਮਨਮੋਹਨ ਸਿੰਘ ਬੈਠੇ ਤੇ ਬੜੀ ਮਾਣ ਵਾਲੀ ਗੱਲ ਹੈ ਗੁਰਲਾਲ ਕਿ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸੀਗੇ। ਤੇ ਪਹਿਲੇ ਤਾਂ ਗਿਆਨੀ ਜੈਲ ਸਿੰਘ ਸੀਗੇ ਹੀ ਰਾਸ਼ਟਰਪਤੀ, ਪਰ ਪ੍ਰਧਾਨ ਮੰਤਰੀ ਜਿਹੜੇ ਸੀਗੇ ਉਹ ਪਹਿਲੇ ਸਿੱਖ ਹੋਣ ਦਾ ਮਾਣ, ਸਿੱਖ ਪ੍ਰਧਾਨ ਮੰਤਰੀ ਹੋਣ ਦਾ ਮਾਣ ਡਾਕਟਰ ਮਨਮੋਹਨ ਸਿੰਘ ਨੂੰ ਮਿਲਿਆ। ਤੇ ਉਹਨਾਂ ਨੇ ਪੂਰੇ ਦੁਨੀਆ ਦੇ ਵਿੱਚ, ਕਿਉਂਕਿ ਜਦੋਂ ਭਾਰਤ ਦਾ ਪ੍ਰਧਾਨ ਮੰਤਰੀ ਇੱਕ ਸਿੱਖ, ਕਿਉਂਕਿ ਫਿਰ ਉਸ ਪ੍ਰਧਾਨ ਮੰਤਰੀ ਨੇ ਵਿਦੇਸ਼ਾਂ 'ਚ ਦੌਰੇ ਵੀ ਜਾਣੇ ਨੇ, ਅਮਰੀਕਾ ਵੀ ਜਾਣਾ, ਕਿਤੇ ਵੀ ਜਾਣਾ, ਤੇ ਫਿਰ ਜਾਂਦੇ ਸੀ ਤੇ ਅਸਮਾਨੀ ਰੰਗ ਦੀ ਉਹਨਾਂ ਦੀ ਦਸਤਾਰ ਹੁੰਦੀ ਸੀ ਹਮੇਸ਼ਾ, ਮੋਸਟਲੀ ਉਹ ਅਸਮਾਨੀ ਰੰਗ ਦੀ ਬੰਨ੍ਹਦੇ ਸੀਗੇ।
ਤੇ ਉਹ ਫਿਰ ਪੂਰੇ ਦੁਨੀਆ ਦੇ ਵਿੱਚ ਇੱਕ ਸਿੱਖਾਂ ਦੀ ਚੜ੍ਹਤ ਹੋਈ ਕਿ ਇੱਕ ਸਿੱਖ ਪ੍ਰਧਾਨ ਮੰਤਰੀ ਬਣਿਆ ਭਾਰਤ ਦਾ, ਕਿ ਜਿਹੜਾ ਇੱਕ ਮੰਨਿਆ ਪਰਮੰਨਿਆ ਅਰਥ ਸ਼ਾਸਤਰੀ ਹੈ। ਅੱਛਾ, ਉਹਨਾਂ ਦੀ ਗੱਲ ਚੱਲਦੀ ਸੀ ਕਿ ਅਸਮਾਨੀ ਰੰਗ, ਅਸਮਾਨੀ ਰੰਗ ਨਾ ਅਸਲ ਦੇ ਵਿੱਚ ਕੈਂਬਰਿਜ ਦਾ ਰੰਗ ਹੈ, ਕੈਂਬਰਿਜ ਯੂਨੀਵਰਸਿਟੀ ਜਿੱਥੋਂ ਉਹਨਾਂ ਨੇ ਪੜ੍ਹਾਈ ਕੀਤੀ ਹੈ। ਤੇ ਉਹਨਾਂ ਦਾ ਇੰਨਾ ਲਗਾਅ ਸੀ ਕੈਂਬਰਿਜ ਦੇ ਨਾਲ ਤੇ ਉਹ ਪੂਰੀ ਜ਼ਿੰਦਗੀ ਅਸਮਾਨੀ ਰੰਗ ਦੀ ਪੱਗ ਹੀ ਬੰਨ੍ਹਦੇ ਰਹੇ, ਮੋਸਟਲੀ ਸਕਾਈ ਕਲਰ ਦੀ ਉਹਨਾਂ ਨੇ ਦਸਤਾਰ। ਤੁਸੀਂ ਜਿੰਨੀਆਂ ਵੀ ਫੋਟੋਆਂ ਤੁਸੀਂ ਦੇਖੋ, ਇੱਕ ਅੱਧੀ ਫੋਟੋ ਹੀ ਤੁਹਾਨੂੰ ਮਿਲੂਗੀ ਕਿਸੇ ਹੋਰ ਪੱਗ ਦੇ ਵਿੱਚ ਨਹੀਂ। ਡਾਕਟਰ ਮਨਮੋਹਨ ਸਿੰਘ ਨੇ ਹਮੇਸ਼ਾ ਆਸਮਾਨੀ ਰੰਗ ਦੀ ਜਿਹੜੀ ਆ ਦਸਤਾਰ ਬੰਨ੍ਹੀ ਹੈ। ਤੇ ਅੱਜ ਜਦੋਂ ਉਹਨਾਂ ਦੇ ਅੰਤਿਮ ਸੰਸਕਾਰ ਤੋਂ ਪਹਿਲਾਂ ਦੀਆਂ ਜਿਹੜੀਆਂ ਤਸਵੀਰਾਂ ਨੇ, ਜਦੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਸਾਰਿਆਂ ਦੇ ਦਰਸ਼ਨਾਂ ਦੇ ਲਈ ਰੱਖਿਆ ਗਿਆ ਸੀ, ਤਾਂ ਉਦੋਂ ਵੀ ਉਹਨਾਂ ਦੇ ਅਸਮਾਨੀ ਰੰਗ ਦੀ ਦਸਤਾਰ ਹੀ ਸਜਾਈ ਗਈ ਸੀ। ਸੋ ਇਸ ਤਰੀਕੇ ਦੇ ਡਾਕਟਰ ਮਨਮੋਹਨ ਸਿੰਘ ਸੀਗੇ। ਤੇ ਮਨਮੋਹਨ ਸਿੰਘ ਇੰਨਾ ਕੁਛ ਲੈ ਕੇ ਆਏ ਇੰਡੀਆ ਦੇ ਵਿੱਚ ਕਿ ਗਿਣਾਉਣਾ ਮੁਸ਼ਕਿਲ ਹੋ ਜਾਊਗਾ। ਪਹਿਲੀ ਗੱਲ ਤਾਂ ਇਹੀ ਹੈ ਕਿ ਆਹੀ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਕਿ 1999 ਦੇ ਵਿੱਚ ਵੀ ਦੇਸ਼ ਦੇ ਵਿੱਚ ਕ੍ਰਾਈਸਿਸ ਆਇਆ, ਉਹ ਉਹਨਾਂ ਨੇ ਦੂਰ ਕੀਤਾ ਆਰਥਿਕ ਤੰਗੀ ਦਾ। 2008 ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਰਿਸੈਸ਼ਨ ਆਇਆ ਸੀਗਾ, ਉਦੋਂ ਅਮਰੀਕਾ ਵਰਗੀ ਸੁਪਰ ਇਕਨੋਮਿਕ ਪਾਵਰ ਸੀ ਜਿਹੜੀ ਉਹ ਵੀ ਹਿੱਲ ਗਈ ਸੀ। ਅਮਰੀਕਾ ਦੇ ਵਿੱਚ ਵੀ ਬੇਰੁਜ਼ਗਾਰੀ ਦਰ ਬਹੁਤ ਵੱਧ ਗਈ ਸੀ, ਪਰ ਉਹ ਦੌਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗੇ ਦੇਸ਼ ਦੇ, ਪਰ ਇੰਡੀਆ ਦੇ ਉੱਤੇ ਉਸ ਰਿਸੈਸ਼ਨ ਦਾ ਕੋਈ ਫਰਕ ਨਹੀਂ ਪਿਆ ਸੀ। ਤੇ ਇਸ ਦੀ ਤਾਰੀਫ ਉਦੋਂ ਦੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਸੀਗੇ ਬਰਾਕ ਓਬਾਮਾ, ਉਹਨਾਂ ਨੇ ਵੀ ਕੀਤੀ ਸੀ ਕਿ ਮਨਮੋਹਨ ਸਿੰਘ ਤੁਸੀਂ ਇਹੋ ਜਿਹਾ ਕੀ ਕੀਤਾ ਕਿ ਜਿਹੜਾ ਅਸੀਂ ਹਿੱਲ ਗਏ ਪਰ ਤੁਹਾਡਾ ਦੇਸ਼ ਨਹੀਂ ਹਿੱਲਿਆ ਇਸ ਰਿਸੈਸ਼ਨ ਦੇ ਵਿੱਚ। ਤੇ ਉਹ ਇਸ ਕਰਕੇ ਉਹਨਾਂ ਦੀ ਪੂਰੀ ਦੁਨੀਆ ਦੇ ਵਿੱਚ ਤਾਰੀਫ, ਚਾਹੇ ਆਸਟ੍ਰੇਲੀਆ ਚਾਹੇ ਕਿਤੇ ਵੀ ਆ, ਚਾਹੇ ਫੋਰਬਸ ਮੈਗਜ਼ੀਨ ਆ ਜਿਹੜਾ, ਉਹਦੇ 'ਚ ਉਹਨਾਂ ਦੀ ਲਗਾਤਾਰ 2-3 ਵਾਰ ਜਿਹੜੇ ਉਹਨਾਂ ਦੀ ਇੱਕ ਲਿਸਟ ਹੁੰਦੀ ਹੈ ਕਿ ਵਰਲਡ ਦੇ ਜਿਹੜੇ ਪਾਵਰਫੁਲ ਪੀਪਲ ਹੁੰਦੇ ਨੇ, ਉਹਦੇ ਵਿੱਚ ਉਹ ਇੱਕ 8ਵੇਂ ਸਥਾਨ 'ਤੇ ਰਹੇ ਇੱਕ ਵਾਰ, ਇੱਕ ਵਾਰ 18ਵੇਂ 'ਤੇ ਰਹੇ, ਇੱਕ ਵਾਰ 28ਵੇਂ 29ਵੇਂ 'ਤੇ ਵੀ ਰਹੇ। ਤੇ ਫੋਰਬਸ ਦੇ ਵਿੱਚ ਇਸ ਵੱਡੀ ਲਿਸਟ ਦੇ ਵਿੱਚ ਨਾਂ ਆਉਣਾ ਉਹ ਵੀ ਇੱਕ ਬਹੁਤ ਵੱਡੀ ਗੱਲ ਹੈ ਤੇ ਮਾਣ ਉਹਦੇ ਵਿੱਚ ਵੀ ਬਹੁਤ ਵਧਿਆ, ਖਾਸ ਕਰਕੇ ਭਾਰਤੀਆਂ ਦਾ ਵਧਿਆ ਤੇ ਸਿੱਖਾਂ ਦਾ ਵੀ ਵਧਿਆ। ਤੇ ਜੇ ਹੁਣ ਗੱਲ ਕਰੀਏ ਕਿ ਡਾਕਟਰ ਮਨਮੋਹਨ ਸਿੰਘ ਨੇ ਦੇਸ਼ ਨੂੰ ਹੋਰ ਕੀ ਕੀ ਦਿੱਤਾ, ਤਾਂ ਦੇਖੋ ਰਾਈਟ ਟੂ ਇਨਫੋਰਮੇਸ਼ਨ the act ਹੈ ਜਿਹੜਾ RTI ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ। ਰੋਜ਼ਗਾਰ ਗਰੰਟੀ ਯੋਜਨਾ ਉਹ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ। ਰਾਈਟ ਟੂ ਐਜੂਕੇਸ਼ਨ ਪਾਲਿਸੀ ਉਹ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ। ਸਰਵ ਸਿੱਖਿਆ ਅਭਿਆਨ ਉਹ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ। ਇਸੇ ਸਰਵ ਸਿੱਖਿਆ ਅਭਿਆਨ ਦੇ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਦਿੱਤਾ ਜਾਣਾ ਉਹ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ। ਦੇਸ਼ ਦੇ ਵਿੱਚ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ NIA ਹੈ, ਉਹ ਡਾਕਟਰ ਮਨਮੋਹਨ ਸਿੰਘ ਨੇ ਸਥਾਪਿਤ ਕੀਤੀ। UAPA ਦਾ ਐਕਟ ਸੀਗਾ ਜਿਹੜਾ, ਉਹ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ।
ਤੇ ਆਧਾਰ ਕਾਰਡ ਜਿਹੜਾ ਕਿ ਇਸ ਵੇਲੇ ਸਾਰੇ ਦੇਸ਼ ਦੇ ਲੋਕਾਂ ਦੀ ਆਪਣੀ ਇੱਕ ਵੱਖਰੀ ਪਹਿਚਾਣ ਹੈ, ਉਹ ਆਧਾਰ ਕਾਰਡ ਉਹ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ। ਇਸ ਤੋਂ ਇਲਾਵਾ ਮਨਰੇਗਾ ਦੀ ਜਿਹੜੀ ਸਕੀਮ ਹੈ, ਤੁਸੀਂ ਦੇਖੋ ਕਿ ਲੋਕਾਂ ਨੂੰ ਜਿਹੜੀ ਰੁਜ਼ਗਾਰ ਮੁਹੱਈਆ ਕਰਾਉਂਦੀ ਹੈ, ਉਹ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ। ਦੇਸ਼ ਦੇ ਵਿੱਚ ਜਿਹੜੇ ਵੱਡੀਆਂ ਸੰਸਥਾਵਾਂ ਨੇ, ਵਿੱਦਿਅਕ ਸੰਸਥਾਵਾਂ, ਏਮਜ਼ ਹੋ ਗਈ, IIT ਹੋ ਗਈ, IIM ਹੋ ਗਈ, ਇਹਨਾਂ ਦੇ ਵਿੱਚ BC ਵਰਗ ਦਾ, ਬੈਕਵਰਡ ਕਲਾਸ ਦਾ ਕੋਟਾ ਜੇਕਰ ਰਖਾਇਆ ਤਾਂ ਉਹ ਡਾਕਟਰ ਮਨਮੋਹਨ ਸਿੰਘ ਨੇ ਰਖਾਇਆ। ਸੋ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਪ੍ਰਾਪਤੀਆਂ ਨੇ, ਬਹੁਤ ਸਾਰੀਆਂ ਉਹ ਗੱਲਾਂ ਨੇ ਜਾਂ ਉਪਲਬਧੀਆਂ ਨੇ ਜਿਹੜੀਆਂ ਡਾਕਟਰ ਮਨਮੋਹਨ ਸਿੰਘ ਨੇ ਆਪਣੇ ਸਮੇਂ ਦੇ ਦੌਰਾਨ ਦੇਸ਼ ਦੇ ਵਿੱਚ ਲੈ ਕੇ ਆਂਦੀਆਂ, ਚਾਹੇ ਉਹ ਨਵੀਆਂ ਨੀਤੀਆਂ, ਨਵੀਆਂ ਪਾਲਿਸੀਆਂ ਦੀ ਗੱਲ ਹੋਵੇ, ਚਾਹੇ ਉਹ ਦੇਸ਼ ਨੂੰ ਦੀ GDP ਨੂੰ ਕਿਸ ਤਰੀਕੇ ਦੇ ਨਾਲ ਵਰਲਡ ਲੈਵਲ ਦੀ ਟੱਕਰ ਤੱਕ ਲੈ ਕੇ ਜਾਣਾ, ਉਹ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਇਹ ਚੀਜ਼ਾਂ ਹੋਈਆਂ। ਸੋ ਪੂਰਾ ਜੀਵਨ ਉਹਨਾਂ ਦਾ ਬਾ ਕਮਾਲ ਰਿਹਾ ਤੇ ਜਿਸ ਤਰੀਕੇ ਦੇ ਨਾਲ ਉਹ ਸਾਦਗੀ ਭਰਿਆ ਜੀਵਨ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਤੇ ਖੁਸ਼ਵੰਤ ਸਿੰਘ ਇੱਕ ਬਹੁਤ ਫੇਮਸ ਰਾਈਟਰ ਹੋਏ ਨੇ ਤੇ ਖੁਸ਼ਵੰਤ ਸਿੰਘ ਨੇ ਵੀ ਕਿਤਾਬ ਲਿਖੀ ਸੀ ਡਾਕਟਰ ਮਨਮੋਹਨ ਸਿੰਘ ਦੇ ਉੱਤੇ।
ਜੀ।
ਤੇ ਡਾਕਟਰ ਮਨਮੋਹਨ ਸਿੰਘ ਦੇ ਲਈ ਖੁਸ਼ਵੰਤ ਸਿੰਘ ਹੋਰਾਂ ਨੇ ਇਹ ਆਖਿਆ ਸੀ ਕਿ ਡਾਕਟਰ ਮਨਮੋਹਨ ਸਿੰਘ ਜਵਾਹਰ ਲਾਲ ਨਹਿਰੂ ਤੋਂ ਵੀ ਵੱਧ ਯੋਗ ਪ੍ਰਧਾਨ ਮੰਤਰੀ ਸਾਬਤ ਹੋਏ ਨੇ ਦੇਸ਼ ਦੇ ਲਈ, ਔਰ ਇੱਕ ਬਹੁਤ ਵੱਡੀ ਜਿਹੜੀ ਉਪਲਬਧੀ ਸੀ। ਤੇ ਇੱਕ ਸਾਦਗੀ ਭਰੇ ਜੀਵਨ ਦਾ ਤਾਂ ਪਤਾ ਹੀ ਹੈ ਸਾਰਿਆਂ ਨੂੰ, ਤੇ ਇੱਕ ਉਹਨਾਂ ਦੀ ਫੇਵਰੇਟ ਮਾਰੂਤੀ 800 cc ਕਾਰ ਹੁੰਦੀ ਸੀਗੀ, ਜਿਹੜੀ ਉਹਨਾਂ ਨੇ ਤਾਂ ਉਮਰ ਚਲਾਈ ਜਦੋਂ ਤੱਕ ਚਲਾਉਂਦੇ ਰਹੇ, ਤੇ ਮਤਲਬ ਜਦੋਂ ਤੱਕ ਉਹ ਖੁਦ ਡਰਾਈਵ ਕਰਦੇ ਰਹੇ ਤਾਂ ਉਹਨਾਂ ਨੇ ਉਹੀ ਆਪਣੀ ਮਾਰੂਤੀ 800 cc ਵਾਲੀ ਕਾਰ ਨੂੰ ਹੀ ਪਹਿਲ ਦਿੱਤੀ। ਲੈ ਸਕਦੇ ਸੀਗੇ ਪਰ ਨਹੀਂ ਲਿਆ। ਲਗਾਤਾਰ 10 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਪਰ ਇੱਕ ਵੀ ਕੋਈ ਕਰਪਸ਼ਨ ਦਾ ਜਾਂ ਇੱਕ ਖੋਟੇ ਪੈਸੇ ਦਾ ਵੀ ਇਲਜ਼ਾਮ ਉਹਨਾਂ 'ਤੇ ਨਹੀਂ ਲੱਗਿਆ। ਤੇ ਇਹੀ ਕਾਰਨ ਹੈ ਕਿ 10 ਸਾਲ ਪ੍ਰਧਾਨ ਮੰਤਰੀ ਵੀ ਰਹੇ ਤੇ ਸਿੰਪਲ ਲਾਈਫ ਉਹਨਾਂ ਦੀ ਰਹੀ ਹੈ। ਹੁਣ ਪਿੱਛੇ ਉਹਨਾਂ ਦੇ ਪਤਨੀ ਰਹੇ ਨੇ ਤੇ 3 ਬੇਟੀਆਂ ਜਿਹੜੀਆਂ ਉਹਨਾਂ ਦੀਆਂ, ਉਹਨਾਂ ਦੇ ਵੀ ਅੱਗੇ ਬੱਚੇ ਨੇ। ਤੇ ਪਰ ਡਾਕਟਰ ਮਨਮੋਹਨ ਸਿੰਘ ਅੱਜ ਸਾਡੇ ਵਿਚਕਾਰ ਨਹੀਂ ਰਹੇ ਤੇ ਪੂਰਾ ਦੇਸ਼ ਉਹਨਾਂ ਨੂੰ ਯਾਦ ਕਰ ਰਿਹਾ। ਦੇਸ਼ ਦੇ ਵਿੱਚ 7 ਦਿਨ ਦਾ ਸੋਗ ਰੱਖਿਆ ਗਿਆ ਡਾਕਟਰ ਮਨਮੋਹਨ ਸਿੰਘ ਦੀ ਯਾਦ ਦੇ ਵਿੱਚ, ਉਹਨਾਂ ਦਾ ਜਿਹੜਾ ਦੇਹਾਂਤ ਹੋਇਆ, ਤੇ 1 ਜਨਵਰੀ ਤੱਕ ਇਹ ਪੂਰਾ ਰਾਸ਼ਟਰੀ ਸੋਗ ਦਾ ਹਫ਼ਤਾ ਇਹ ਰਹੂਗਾ। ਇਹ ਵੀ ਇੱਕ ਬਹੁਤ ਵੱਡਾ ਸਨਮਾਨ ਹੈ। ਹੋਰ ਬਹੁਤ ਸਾਰੇ ਪਦਮ ਵਿਭੂਸ਼ਣ ਤੋਂ ਲੈ ਕੇ ਹੋਰ ਬਹੁਤ ਸਾਰੇ ਅਵਾਰਡ ਨੇ ਜਿਹੜੇ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਆਪਣੇ ਨਾਮ ਕੀਤੇ। ਤੇ ਡਾਕਟਰ ਮਨਮੋਹਨ ਸਿੰਘ ਉਹ ਵੀ ਪਹਿਲੇ ਪ੍ਰਧਾਨ ਮੰਤਰੀ ਨੇ ਜਿਹੜੇ ਇੰਨੇ ਪੜ੍ਹੇ ਲਿਖੇ ਨੇ, ਇੰਨਾ ਪੜ੍ਹਿਆ ਲਿਖਿਆ ਤੇ ਹੋਰ ਕੋਈ ਪ੍ਰਧਾਨ ਮੰਤਰੀ ਸਾਡੇ ਇੰਡੀਆ ਦੇ ਵਿੱਚ ਨਹੀਂ ਹੋਇਆ। ਤੇ ਬਹੁਤ ਸਾਰੀਆਂ ਡਿਗਰੀਆਂ, ਬਹੁਤ ਸਾਰੀਆਂ ਪੜ੍ਹਾਈਆਂ, ਬਹੁਤ ਸਾਰੇ ਅਵਾਰਡ ਡਾਕਟਰ ਮਨਮੋਹਨ ਸਿੰਘ ਦੇ ਨਾਮ ਬੋਲਦੇ ਨੇ।
ਸੋ ਦੋ ਕੁ ਗੱਲਾਂ ਮੈਨੂੰ ਹੋਰ ਡਾਕਟਰ ਮਨਮੋਹਨ ਸਿੰਘ ਦੀਆਂ ਯਾਦ ਆਉਂਦੀਆਂ ਨੇ। ਇੱਕ ਤਾਂ ਜਿਹੜੀਆਂ ਦੱਸਣ ਵਾਲੀ ਗੱਲ ਹੈ ਇਹ ਕਿ ਲੋਕ ਸਭਾ, ਦੇਖੋ ਪ੍ਰਧਾਨ ਮੰਤਰੀ ਰਹੇ ਉਹ, ਵਿੱਤ ਮੰਤਰੀ ਵੀ ਰਹੇ, ਪ੍ਰਧਾਨ ਮੰਤਰੀ ਤਾਂ 10 ਸਾਲ ਰਹੇ, ਪਰ ਲੋਕ ਸਭਾ ਦੇ ਮੈਂਬਰ ਨਹੀਂ ਹੋ ਰਹੇ, MP ਬਤੌਰ ਲੋਕ ਸਭਾ ਦੇ ਕਦੇ ਵੀ ਨਹੀਂ ਬਣੇ ਡਾਕਟਰ ਮਨਮੋਹਨ ਸਿੰਘ। ਸਿਰਫ ਉਹਨਾਂ ਨੇ 1999 ਦੇ ਵਿੱਚ 21 ਵਾਰ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਦਿੱਲੀ, ਸਾਊਥ ਦਿੱਲੀ ਤੋਂ, ਉਹਦੇ ਵਿੱਚ ਵੀ ਉਹ ਹਾਰ ਗਏ ਸੀਗੇ। ਪਰ ਤੁਸੀਂ ਦੇਖੋ ਇੱਕ ਵਾਰ ਵੀ ਆਗੂ ਲੋਕ ਸਭਾ ਦਾ MP ਨਾ ਬਣਿਆ ਹੋਵੇ ਤੇ ਫਿਰ ਵੀ ਉਹ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ ਹੋਵੇ। ਉਹ ਇਸ ਕਰਕੇ ਕਿਉਂਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਹਮੇਸ਼ਾ ਰਾਜ ਸਭਾ ਦਾ ਮੈਂਬਰ ਰੱਖਿਆ, ਕਿਉਂਕਿ ਇਹਦੇ 'ਚ ਸੌਖੇ ਸ਼ਬਦਾਂ 'ਚ ਇੱਥੇ ਸਮਝਾਇਆ ਜਾ ਸਕਦਾ ਕਿ ਜਿਵੇਂ ਰਵਨੀਤ ਬਿੱਟੂ ਲੁਧਿਆਣੇ ਤੋਂ ਹਾਰ ਗਏ ਸੀ ਲੋਕ ਸਭਾ ਦੀ ਇਲੈਕਸ਼ਨ, ਲੋਕ ਸਭਾ ਦੇ MP ਨਹੀਂ ਬਣ ਸਕੇ ਉਹ, ਪਰ ਫਿਰ ਵੀ BJP ਨੇ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਦੀ ਕੁਰਸੀ 'ਤੇ ਬਿਠਾਇਆ, ਮਿਨਿਸਟਰ ਬਿਠਾਇਆ। ਤੇ ਫਿਰ ਉੱਥੇ ਇਹ ਸੀ ਕਿ ਉਹਨਾਂ ਨੂੰ ਬਿੱਟੂ ਨੂੰ ਸੈਟਲ ਕਰਨ ਦੇ ਲਈ ਜੇ ਲੋਕ ਸਭਾ 'ਚ ਉਹ ਚੋਣ ਨਹੀਂ ਜਿੱਤੇ ਤਾਂ ਜਿਹੜਾ ਪਾਰਟੀਆਂ ਦਾ ਕੋਟਾ ਹੁੰਦਾ ਰਾਜ ਸਭਾ ਦੇ MP ਦਾ, ਉਹਦੇ ਵਿੱਚ ਬਿੱਟੂ ਨੂੰ ਫਿੱਟ ਕੀਤਾ ਗਿਆ। ਸੋ ਬਿੱਟੂ ਨੂੰ ਵੀ, ਰਵਨੀਤ ਬਿੱਟੂ ਹੋਰਾਂ ਨੂੰ BJP ਨੇ ਰਾਜ ਸਭਾ ਦਾ MP ਬਣਾਇਆ। ਸੋ ਇਸ ਕਰਕੇ ਉਹ ਮੰਤਰੀ ਪਦ 'ਤੇ ਬੈਠ ਸਕਦੇ ਨੇ, ਨਹੀਂ ਬੈਠ ਨਹੀਂ ਸਕਦੇ ਸੀ। ਸੋ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਲਈ ਵੀ ਕਾਂਗਰਸ ਪਾਰਟੀ ਨੇ ਹਮੇਸ਼ਾ ਇਸੇ ਤਰੀਕੇ ਦੇ ਨਾਲ ਕੀਤਾ। ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਸਿਰਫ ਇੱਕ ਵਾਰ ਲੋਕ ਸਭਾ ਦੀ ਇਲੈਕਸ਼ਨ ਲੜੀ, ਜਿਹੜੀ ਮੈਂ ਪਹਿਲਾਂ ਦੱਸੀ ਆ ਕਿ 1999 ਚ ਲੜੀ ਸੀ ਸਾਊਥ ਦਿੱਲੀ ਚੋਂ, ਉਹ ਚੋਂ ਹਾਰ ਗਏ ਸੀ। ਤੇ ਬਾਕੀ ਹਮੇਸ਼ਾ ਉਹ ਰਾਜ ਸਭਾ ਦੇ ਮੈਂਬਰ ਹੀ ਰਹੇ ਨੇ। ਇਸ ਸਾਲ ਵੀ 2024 ਤੱਕ, ਮਈ ਅਪ੍ਰੈਲ ਤੱਕ ਉਹਨਾਂ ਦੀ ਟਰਮ ਖਤਮ ਹੋਈ ਸੀ। ਉਸ ਤੋਂ ਬਾਅਦ ਕਿਉਂਕਿ 92 ਸਾਲ ਦੇ ਸੀਗੇ, ਉਮਰ ਕਾਫੀ ਹੋ ਗਈ ਸੀ, ਹਾਰਟ ਦੀ ਉਹਨਾਂ ਨੂੰ ਸਮੱਸਿਆ ਸੀ। ਸੋ ਕੱਲ੍ਹ ਵੀ ਰਾਤ 8 ਵਜੇ ਉਹਨਾਂ ਨੂੰ ਇੱਕੋ ਦਮ ਅਟੈਕ ਵਰਗਾ ਕੁਛ ਹੋਇਆ, ਪਰਿਵਾਰ ਉਹਨਾਂ ਨੂੰ ਏਮਸ 'ਚ ਲੈ ਕੇ ਗਿਆ ਤਾਂ ਉੱਥੇ ਜਿਹੜੇ ਡਾਕਟਰਾਂ ਨੇ ਫਿਰ ਉਹਨਾਂ ਨੂੰ ਮ੍ਰਿਤਕ ਐਲਾਨਿਆ ਸੀ। ਸੋ 92 ਸਾਲ ਦੀ ਉਮਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਦੇਹਾਂਤ ਹੋਇਆ। ਤੇ ਮਨਮੋਹਨ ਸਿੰਘ ਦਾ ਜੀਵਨ ਤੇ ਉਹਨਾਂ ਦੇ ਵੱਲੋਂ ਘਾਲੀ ਗਈ ਘਾਲਣਾ ਮੈਨੂੰ ਲੱਗਦਾ ਬਹੁਤ ਸਾਰੇ ਜਿਹੜੇ ਨਵੇਂ ਬੱਚਿਆਂ ਨੂੰ ਪ੍ਰੇਰਨਾ ਦੇਊਗੀ ਕਿ ਕਿਸ ਤਰੀਕੇ ਦੇ ਨਾਲ ਇੱਕ ਵੰਡ ਦਾ ਸ਼ਿਕਾਰ ਹੋਇਆ ਪਰਿਵਾਰ ਤੇ ਉਸੇ ਵੰਡ ਦੇ ਸ਼ਿਕਾਰ ਹੋਏ ਪਰਿਵਾਰ ਦੇ ਵਿੱਚੋਂ ਇੱਕ ਛੋਟਾ ਬੱਚਾ ਕਿਸ ਤਰੀਕੇ ਦੇ ਨਾਲ ਆਪਣੀ ਮਿਹਨਤ ਦੇ ਨਾਲ ਪੜ੍ਹਦਾ, ਹਮੇਸ਼ਾ ਫਸਟ ਆਉਂਦਾ, ਅਮਰੀਕਾ ਜਾਂਦਾ, ਕੈਂਬਰਿਜ ਤੇ ਆਕਸਫੋਰਡ ਯੂਨੀਵਰਸਿਟੀ 'ਚ ਪੜ੍ਹਾਈ ਕਰਦਾ, ਫਿਰ ਭਾਰਤ ਆਉਂਦਾ, ਫਿਰ ਐਡੇ ਵੱਡੇ ਵੱਡੇ ਥਾਵਾਂ 'ਤੇ ਰਹਿੰਦਾ। ਅੱਛਾ, ਜਿਹੜਾ ਸਾਡਾ RBI ਹੈ, ਰਿਜ਼ਰਵ ਬੈਂਕ ਆਫ ਇੰਡੀਆ, ਉਹਦੇ ਗਵਰਨਰ ਵੀ ਡਾਕਟਰ ਸਾਹਿਬ ਰਹੇ ਨੇ। ਸੋ ਜਿਹੜੇ ਉਸ ਵੇਲੇ ਡਾਕਟਰ RBI ਦੇ ਜਿਹੜੇ ਨੋਟ ਬਣੇ ਹੋਣਗੇ ਉਹ ਅੱਜ ਵੀ ਕੁਛ ਮਿਲ ਸਕਦੇ ਨੇ, ਤੇ ਉਹਦੇ 'ਤੇ ਬਤੌਰ ਗਵਰਨਰ ਡਾਕਟਰ ਮਨਮੋਹਨ ਸਿੰਘ ਦੇ ਸਾਈਨ ਤੁਸੀਂ ਦੇਖ ਸਕਦੇ ਹੋ। ਵੈਸੇ ਹਲੇ ਉਹ ਨੋਟ ਘੱਟ ਮਿਲਦੇ ਨੇ, ਪਰ ਜੇ ਕਿਸੇ ਨੂੰ ਮਿਲਣ, ਮੈਨੂੰ ਲੱਗਦਾ ਉਹ ਸਾਂਭ ਕੇ ਰੱਖਣਾ ਚਾਹੀਦਾ, ਕਿਉਂਕਿ ਇਹ ਵੀ ਇੱਕ ਉਹਨਾਂ ਦੀ ਇੱਕ ਵੱਡੀ ਯਾਦ ਹੈ। ਸੋ ਅਸੀਂ ਵੀ ਸ਼ਰਧਾਂਜਲੀ ਭੇਂਟ ਕਰਦੇ ਹਾਂ ਡਾਕਟਰ ਸਾਹਿਬ ਨੂੰ, ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਜੀਵਨ ਤੋਂ ਕੁਛ ਨਾ ਕੁਛ ਸਿੱਖ ਕੇ ਆਪਣੇ ਜੀਵਨ 'ਚ ਢਾਲੀਏ।